TargetPost ਦੇਖ ਰਹੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਆਜ਼ਾਦ ਸ਼ਰਮਾ। ਅੱਜ ਤੁਹਾਨੂੰ ਇੱਕ ਐਸੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਕਿ ਹਰ ਮਾਂ ਚਾਹੁੰਦੀ ਹੈ ਕਿ ਉਹਦੇ ਗਰਭ ਦੇ ਵਿੱਚ ਇਸ ਤਰ੍ਹਾਂ ਦਾ ਹੀ ਪੁੱਤਰ ਪੈਦਾ ਹੋਵੇ ਤੇ ਉਹ ਸਮਾਜ ਦੀ ਸੇਵਾ ਕਰੇ। ਪੰਜਾਬ ਦੀ ਧਰਤੀ ਗੁਰੂਆਂ ਦੀ ਧਰਤੀ ਕਹੀ ਜਾਂਦੀ ਹੈ ਤੇ ਬਾਬੇ ਨਾਨਕ ਦੇ ਜਿਹੜੇ ਵਿੱਚ ਉਹਨਾਂ ਨੇ ਜਿਹੜੇ ਸਾਨੂੰ ਆਪਣੇ ਵਿਚਾਰ ਦਿੱਤੇ ਨੇ, ਚਾਹੇ ਉਹ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੋਹੇ ਆਪਾਂ ਪੜ੍ਹਦੇ ਆ, ਦੱਸਿਆ ਜਾਂਦਾ, ਤੁਕਾਂ ਦੱਸੀ ਜਾਂਦੀ ਹੈ ਕਿ ਕਿਰਤ ਕਰੋ ਤੇ ਕਮਾਈ ਕਰੋ ਤੇ ਲੋਕਾਂ ਦੀ ਸੇਵਾ ਕਰੋ, ਮਾਨਵਤਾ ਦੀ ਸੇਵਾ। ਤੇ ਅੱਜ ਮਨੁੱਖਤਾ ਦੀ ਸੇਵਾ ਦੇ ਸੰਚਾਲਕ ਗੁਰਪ੍ਰੀਤ ਸਿੰਘ ਮਿੰਟੂ ਜੀ ਆਸਟ੍ਰੇਲੀਆ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ। ਤੁਹਾਡਾ ਪਹਿਲੇ ਤੇ welcome ਹੈ ਜੀ ਮੈਲਬਨ ਦੇ।
ਬਲੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਸ਼ੁਕਰੀਆ ਵੀਰ ਜੀ, ਤੁਸੀਂ ਸਾਡੇ ਕੋਲ ਇੱਥੇ ਪਹੁੰਚੇ, ਸਾਨੂੰ ਸੰਗਤ ਤੱਕ ਰੂਬਰੂ ਕਰਾ ਰਹੇ ਹੋ। ਤੇ ਇੱਥੇ ਸ਼ੁਕਰਾਨਾ ਭੈਣ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਡੀ ਸ਼ੁਕਰਾਨਾ ਚੋਪੜਾ ਭੈਣ, ਗੁਰਪ੍ਰੀਤ ਸ਼ੋਕਰ ਵੀਰਾ ਤੇ ਮਿੱਕੀ ਮੱਕੜ ਜੀ, ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਲੈ ਕੇ ਆਂਦਾ। ਤੇ ਇੱਥੇ ਅਸੀਂ ਇੱਕ ਸੰਗਤ ਵਾਸਤੇ ਕੁਝ ਵਿਚਾਰਾਂ ਦੀ ਸਾਂਝ ਪਾਉਣ ਵਾਸਤੇ ਇੱਥੇ ਪਹੁੰਚੇ ਹਾਂ। ਅਸੀਂ ਸੰਗਤ ਦੇ ਨਾਲ ਆਪਣੇ ਦਸਾਂ ਸਾਲਾਂ ਦੇ ਵਿੱਚ ਜੋ ਅਸੀਂ ਚੀਜ਼ਾਂ ਨੂੰ ਮਹਿਸੂਸ ਕੀਤਾ, ਅੱਜ ਸੁਪਨਿਆਂ ਦੇ ਘਰ ਦੇ ਵਿੱਚ ਸਾਢੇ ਅੱਠ ਸੌ ਦੇ ਕਰੀਬ ਮੈਂਬਰ ਨੇ ਪਰਿਵਾਰ ਦੇ, ਜਿਹਦੇ ਵਿੱਚ ਮੈਂਟਲੀ ਪੇਸ਼ੈਂਟ ਨੇ, ਫਿਜ਼ੀਕਲੀ ਡਿਸੇਬਲ ਨੇ, ਬਲਾਈਂਡ ਨੇ, ਬਹੁਤ ਸਾਰੇ ਐਸੇ ਪਰਿਵਾਰਕ ਮੈਂਬਰ ਨੇ, ਜੇ ਅਸੀਂ ਉਹਨਾਂ ਦੀਆਂ ਦਾਸਤਾਵਾਂ ਸਾਂਝੀਆਂ ਕਰੀਏ ਤਾਂ ਸਾਡੀ ਰੂਹ ਤੱਕ ਕੰਬ ਜਾਂਦੀ।
ਜੀ। ਜੀ।
ਸਾਡੇ ਕੋਲ ਇੱਕ ਨਿੱਕੀ ਜਿਹੀ ਬੱਚੀ ਆ ਜਿਹਦੀ ਬਾਰਾਂ ਸਾਢੇ ਬਾਰਾਂ ਸਾਲ ਦੀ ਉਮਰ ਆ ਤੇ ਇੱਕ ਸਾਲ ਦੀ ਉਹਦੇ ਬੇਟੀ ਆ।
ਜੀ।
ਤੇ ਉਹਦੇ ਨਾਲ ਬੱਚੀ ਨਾਲ ਜੋ ਤਕਲੀਫ ਹੋਈ ਹੈ, ਜੋ ਦੁਰਾਚਾਰ ਹੋਇਆ, ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਬਾਪੂ ਬਜ਼ੁਰਗ ਨੇ ਜਿਹੜੇ ਪਿੰਡਾਂ ਦੇ ਵਿੱਚੋਂ ਚੰਗੇ ਚੰਗੇ ਘਰਾਂ ਦੇ ਬਜ਼ੁਰਗ ਸੀ, ਅੱਜ ਉਹ ਲਵਾਰਸ ਹੋ ਗਏ ਨੇ ਕਿਉਂਕਿ ਉਹਨਾਂ ਦੇ ਆਪਣੇ ਨੂੰ ਸੰਭਾਲਣ ਤੋਂ ਮੁਨਕਰ ਹੋ ਗਏ ਨੇ।
ਜੀ।
ਬਹੁਤ ਸਾਰੀਆਂ ਮਾਵਾਂ ਨੇ ਜਿਨ੍ਹਾਂ ਨੂੰ ਆਪਣਿਆਂ ਨੇ ਸੰਭਾਲਿਆ ਨਹੀਂ, ਅੱਜ ਸੜਕਾਂ ਤੇ ਰੋਲ ਰਹੀਆਂ ਸੀ। ਤੇ ਇਹ ਪੰਜਾਬ ਦੇ ਵਿੱਚ ਇਦਾਂ ਦੇ ਹਾਲਾਤ ਕਿਉਂ ਬਣ ਰਹੇ? ਜਿਹੜਾ ਸੂਬਾ ਦੇਸ਼ ਦਾ ਅੰਨਦਾਤਾ ਕਹਾਉਂਦਾ ਸੀ।
ਜੀ।
ਤੇ ਉਹ ਬੇਨਤੀ ਅਸੀਂ ਸੰਗਤ ਤੱਕ ਲੈ ਕੇ ਆਏ ਹਾਂ ਵੀ ਸਾਡਾ ਸ਼ੈਲਟਰ ਬਣਿਆ ਹੋਇਆ, ਸਾਡੇ ਕੋਲੇ ਅੱਜ ਹਜ਼ਾਰ ਦੇ ਕਰੀਬ ਅਸੀਂ ਮੈਂਬਰ ਰਹਿੰਦੇ ਹਾਂ।
ਜੀ।
ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਪਣੇ ਵੱਲੋਂ ਸੱਚੇ ਮਨ ਨਾਲ ਸੇਵਾ ਤੇ ਲੱਗੇ ਹਾਂ, ਪਰ ਅਸਲ 'ਚ ਇਹ ਹੱਲ ਨਹੀਂ ਹੈਗੇ ਵੀ ਪੰਜਾਬ 'ਚ ਇਦਾਂ ਦੇ ਆਸ਼ਰਮ ਖੁੱਲਣ, ਇਦਾਂ ਦੇ ਸ਼ੈਲਟਰ ਬਣਾਏ ਜਾਣ। ਅਸਲ ਹੱਲ ਤਾਂ ਇਹ ਆ ਵੀ ਹਰ ਬੰਦਾ ਆਪਣੀ ਆਪਣੀ ਡਿਊਟੀ ਨਿਭਾਵੇ। ਜਿੱਦਾਂ ਸਾਡੇ ਦਾਦੇ ਪੜਦਾਦੇ ਅੱਜ ਤੋਂ ਤੀਹ ਸਾਲ ਚਾਲੀ ਸਾਲ ਪਹਿਲਾਂ ਵੀ ਤਾਂ ਉਸੇ ਪੰਜਾਬ 'ਚ ਹੀ ਰਹਿੰਦੇ ਸੀ, ਕੋਈ ਲੋੜਵੰਦ ਨਹੀਂ ਸੀ, ਕੋਈ ਲਵਾਰਸ ਨਹੀਂ ਸੀਗਾ ਉਸ ਟਾਈਮ।
ਜੀ।
ਉਹਨਾਂ ਦਾ ਤਰੀਕਾ ਕੀ ਸੀ? ਸਿਰਫ ਇਹੀ ਤਰੀਕਾ ਸੀ ਵੀ ਇੱਕ ਦੂਜੇ ਦਾ ਸਾਥ ਦਿੰਦੇ ਸੀ, ਗਰੀਬ ਤੇ ਗਊ ਦੀ ਰੱਖਿਆ ਕਰਦੇ ਸੀ।
ਜੀ।
ਪਰ ਅੱਜ ਦਾ ਇਨਸਾਨ ਸੈਲਫਿਸ਼ ਹੋ ਚੱਲਿਆ। ਅੱਜ ਦਾ ਇਨਸਾਨ ਕਹਿੰਦਾ ਮੇਰੇ ਕੋਲੇ ਪੈਸਾ ਹੋਵੇ, ਦੁਨੀਆ ਦੀ ਸਾਰੀ ਦੌਲਤ ਮੈਨੂੰ ਮਿਲ ਜੇ, ਮੇਰੇ ਕੋਲ ਵੱਡੀ ਕੋਠੀ ਹੋਵੇ, ਮੇਰੇ ਕੋਲੇ ਕਾਰਾਂ ਹੋਣ, ਮੇਰੇ ਵੱਡੇ ਵੱਡੇ ਕਾਰੋਬਾਰ ਹੋਣ, ਪਰ ਮੈਨੂੰ ਕਿਸੇ ਦਾ ਕੁਝ ਕਰਨ ਦੀ ਜ਼ਰੂਰਤ ਨਾ ਪਵੇ, ਮੈਂ ਕਿਸੇ ਦੀ ਮਦਦ ਨਾ ਕਰਾਂ।
ਜੀ।
ਉਹਦੀਆਂ ਅੱਖ
ਤੁਹਾਨੂੰ ਲੱਗਦਾ ਹੈ ਕਿ ਮੋਹ ਮਾਇਆ ਦੇ ਵਿੱਚ ਇਨਸਾਨ ਅੱਜ ਦਾ ਫਸ ਚੁੱਕਾ ਹੈ?
ਬਿਲਕੁਲ ਵੀਰ ਜੀ, ਇੱਕ ਸੌ ਇੱਕ ਪਰਸੈਂਟ ਜੀ। ਆਪਾਂ ਐਸੇ ਹਾਲਾਤ ਜਿਹੜੇ ਦੇਖ ਰਹੇ ਆ, ਇਹ ਨਤੀਜਾ ਇਸੇ ਚੀਜ਼ ਦਾ ਹੀ ਆ।
ਜੀ।
ਇੱਕ ਇਨਸਾਨ ਡੁੱਬ ਰਿਹਾ, ਮਰ ਰਿਹਾ, ਤੜਫ ਰਿਹਾ ਸੀ, ਉਹਦੀ ਵੀਡੀਓ ਬਣਾ ਰਹੇ ਆ।
ਜੀ।
ਇੱਕ ਇਨਸਾਨ ਮਰ ਰਿਹਾ, ਤੜਫ ਰਿਹਾ ਸੀ, ਉਹਦੇ ਕੋਲ ਦੀ ਲੰਘ ਰਹੇ ਆ ਮੂੰਹ ਪਰੇ ਨੂੰ ਕਰਕੇ। ਤੇ ਇਦੋਂ ਵੱਡੀ ਗਿਰਾਵਟ ਹੋਰ ਕਦੋਂ ਆਊ?
ਮਿੰਟੂ ਜੀ, ਥੋੜਾ ਜਿਹਾ ਦੱਸ ਦਿਓ ਕਿ ਕਦੋਂ ਤੁਸੀਂ ਸ਼ੁਰੂਆਤ ਕੀਤੀ ਤੇ ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਭਾਵ ਆਇਆ ਕਿ ਮੈਂ ਮਨੁੱਖਤਾ ਦੀ ਜਿਹੜੀ ਸੇਵਾ ਇਹਨੂੰ ਮੁਹਿੰਮ ਨੂੰ ਚਲਾਵਾਂ?
ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਸੇਵਾ ਸ਼ੁਰੂ ਹੋਈ ਸੀ ਤਾਂ ਢਾਬਾ ਚਲਾਉਂਦੇ ਸੀ ਵੀਰ ਜੀ।
ਓਕੇ ਜੀ।
ਇਨਸਾਨ ਆਪਣੀਆਂ ਦੁੱਖ ਤਕਲੀਫਾਂ ਤੋਂ ਹੀ ਸਿੱਖਦਾ। ਮੇਰੇ ਫਾਦਰ ਸਾਹਿਬ ਨੜਿੰਨਵੇਂ ਚ ਇਸ ਦੁਨੀਆ ਤੋਂ ਚਲੇ ਗਏ ਸੀ। ਉਹਨਾਂ ਨੂੰ ਪੈਰਾਲਾਈਜ਼ ਹੋ ਗਿਆ ਸੀ, ਦੋ ਸਾਲ ਉਹ ਬੈੱਡ ਤੇ ਰਹੇ, ਕਿਡਨੀਆਂ ਡੈਮੇਜ ਹੋ ਗਈਆਂ ਸੀ। ਸਾਡੇ ਘਰ ਦੀ ਸਾਰੀ ਜਮ੍ਹਾਂ ਪੂੰਜੀ ਬਾਪੂ ਨੂੰ ਬਚਾਉਣ ਤੇ ਲੱਗ ਗਈ, ਅਸੀਂ ਬਾਪੂ ਨੂੰ ਬਚਾ ਨਹੀਂ ਸਕੇ। ਉਸ ਟਾਈਮ ਅਸੀਂ ਉਸ ਹਾਲਾਤਾਂ ਦਾ ਸਾਹਮਣਾ ਕੀਤਾ, ਜਿਹੜਾ ਉਹ ਤਕਲੀਫ ਨੂੰ ਦੇਖਿਆ, ਉਸ ਤਕਲੀਫ ਦੇ ਵਿੱਚੋਂ ਹੀ ਇਹ ਸੇਵਾ ਨਿਕਲ ਕੇ ਬਾਹਰ ਆਈ ਹੈ। ਇੱਕ ਦਿਨ ਦੋ ਹਜ਼ਾਰ ਸੋਲਾਂ ਦੇ ਵਿੱਚ ਢਾਬੇ ਤੇ ਬਾਹਰ ਇੱਕ ਇਨਸਾਨ ਆਇਆ ਰੁੜਦਾ ਰੁੜਦਾ, ਉਹਨੂੰ ਅਧਰੰਗ ਹੋਇਆ ਹੋਇਆ ਸੀ, ਪੈਰਾਲਾਈਜ਼, ਤੇ ਮੈਨੂੰ ਇੰਜ ਜਾਪਿਆ ਮੇਰਾ ਬਾਪ ਅੱਜ ਸੜਕ ਤੇ ਆ ਗਿਆ ਦੁਬਾਰਾ ਫੇਰ।
ਜੀ।
ਉਹਦੀ ਵੀ ਉਸੇ ਸਾਈਡ ਦੀ ਪੈਰਾਲਾਈਜ਼ ਸੀ। ਅਸੀਂ ਉਹਨੂੰ ਚੁੱਕਿਆ, ਨਮਾ ਕੇ ਉਹਦੀਆਂ ਫੋਟੋਆਂ ਫੇਸਬੁੱਕ ਤੇ ਪਾਈਆਂ, ਉਹਦਾ ਘਰ ਲੱਭ ਗਿਆ। ਉਹਦਾ ਕਲਯੁਗੀ ਭਰਾ ਆਇਆ, ਦੇਖ ਕੇ ਮੁੜ ਗਿਆ। ਉਹਨੇ ਦੇਖਿਆ ਵੀ ਇਹ ਵਿੱਚੇ ਟਾਇਲਟ ਵਾਸ਼ਰੂਮ ਕਰਦਾ, ਇਹਨੂੰ ਮੈਂ ਨਹੀਂ ਸਾਂਭ ਸਕਦਾ, ਛੱਡ ਕੇ ਚਲਾ ਗਿਆ। ਅੱਜ ਵੀ ਉਹ ਵੀਰ ਸਾਡੇ ਕੋਲ ਰਹਿੰਦਾ। ਉੱਥੋਂ ਸ਼ੁਰੂ ਹੋਈ ਸੇਵਾ ਅੱਜ ਸਾਡੇ ਪਰਿਵਾਰ ਦੇ ਵਿੱਚ, ਜਿਵੇਂ ਤੁਹਾਡੇ ਨਾਲ ਗੱਲ ਕੀਤੀ ਆ, ਪੰਜ ਹਜ਼ਾਰ ਤੋਂ ਵੱਧ ਮੈਂਬਰ ਘਰਾਂ ਨੂੰ ਚਲੇ ਗਏ ਨੇ, ਸੱਤ ਸੌ ਦੇ ਕਰੀਬ ਮੈਂਬਰ ਅਕਾਲ ਚਲਾਣਾ ਵੀ ਕਰ ਗਏ, ਜਿਨ੍ਹਾਂ ਦੀ ਮੌਤ ਹੋ ਗਈ ਆ।
ਜੀ। ਜੀ।
ਇਹ ਸੇਵਾ ਕਰਦੇ ਆ ਅਸੀਂ ਤਾਂ ਰਿਜ਼ਲਟ ਇਹੀ ਕੱਢਿਆ ਭੈਣੋ ਤੇ ਭਰਾਵੋ ਵੀ ਆਪਾਂ ਖੁਦ ਆਪ ਸਾਰੇ ਸਮਾਜ ਸੇਵੀ ਬਣੀਏ, ਖੁਦ ਆਪ ਆਪਾਂ ਇਨੀਸ਼ੀਏਟਿਵ ਲਈਏ, ਲੋਕਾਂ ਦੀ ਮਦਦ ਕਰੀਏ, ਨਾ ਕਿ ਸਾਡੇ ਵਰਗੇ ਕਲਯੁਗੀ ਪਾਪੀ ਚੋਰ ਉਚੱਕੇ ਸਮਾਜ ਸੇਵੀ ਬਣ ਰਹੇ ਆ ਜਿਹੜੇ, ਉਹਨਾਂ ਨੂੰ ਤੁਸੀਂ ਪੈਸੇ ਦੇਵੋ। ਪੈਸੇ ਤੁਹਾਡੇ ਕਮਾਏ ਹੋਏ ਆਪਣੇ ਹੱਥੀਂ, ਦਾਨ ਵੀ ਤੁਸੀਂ ਆਪਣੇ ਹੱਥੀਂ ਉਹਨਾਂ ਤੱਕ ਪਹੁੰਚਦਾ ਕਰੋ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਜਿਹੜੇ ਦੇ ਨਾਲ ਤੁਹਾਡੇ ਪਿੰਡ ਦੇ ਵਿੱਚ ਤੁਹਾਡੀ ਰਿਸ਼ਤੇਦਾਰੀ 'ਚ ਕੋਈ ਸਾਂਝ ਆ। ਅੱਜ ਲੋੜ ਉਹਨਾਂ ਨੂੰ ਆ। ਜਦੋਂ ਅਸੀਂ ਜਾਂ ਸਾਡੇ ਵਰਗੀ ਕੋਈ ਹੋਰ ਸੰਸਥਾ ਤੁਹਾਡੇ ਪਿੰਡ 'ਚੋਂ, ਤੁਹਾਡੀ ਰਿਸ਼ਤੇਦਾਰੀ 'ਚੋਂ ਕਿਸੇ ਉਸ ਇਨਸਾਨ ਨੂੰ ਲੈ ਕੇ ਆਉਂਦੇ ਚੱਕ ਕੇ ਜਿਹਦੇ ਹਾਲਾਤ ਨਰਕ ਵਰਗੇ ਹੁੰਦੇ ਆ, ਫਿਰ ਤੁਸੀਂ ਫੋਨ ਕਰਕੇ ਕਹਿੰਦੇ ਹੋ ਵੀ ਦੱਸੋ ਪੈਸੇ ਕਿੰਨੇ ਚਾਹੀਦੇ ਆ। ਸਮੇਂ ਤੋਂ ਪਹਿਲਾਂ ਉਹਨਾਂ ਦੀ ਮਦਦ ਕਰੋ ਤਾਂ ਜੋ ਇਸ ਤਰ੍ਹਾਂ ਦੀਆਂ ਸੰਸਥਾਵਾਂ ਦੀ ਲੋੜ ਨਾ ਪਵੇ। ਅੱਜ ਬੜਾ ਦੁੱਖ ਲੱਗਦਾ, ਚੰਗੇ ਚੰਗੇ ਘਰਾਂ ਦੇ ਬਾਪੂ ਬਜ਼ੁਰਗ ਮਾਵਾਂ ਨੂੰ ਅਸੀਂ ਜਦੋਂ ਚੁੱਕ ਚੁੱਕ ਕੇ ਲੈ ਕੇ ਆਉਂਦੇ ਆ ਤੇ ਇੰਜ ਲੱਗਦਾ ਵੀ ਅਸੀਂ ਝੱਗਾ ਚੱਕਿਆ ਢਿੱਡ ਆਪਣਾ ਨੰਗਾ ਹੁੰਦਾ, ਵੀ ਅਸੀਂ ਖੁਦ ਆਪਣੀ ਬਦਨਾਮੀ ਕਰ ਰਹੇ ਹਾਂ, ਤੇ ਇਹਦੀ ਜ਼ਰੂਰਤ ਨਾ ਪਵੇ।
ਜੀ।
ਬਸ ਇਹੀ ਸੁਨੇਹਾ ਐਨ ਆਰ ਆਈ ਭੈਣ ਭਰਾਵਾਂ ਤੱਕ ਲੈ ਕੇ ਆਏ ਆ, ਕਿਉਂਕਿ ਇਹਨਾਂ ਤੋਂ ਬਹੁਤ ਉਮੀਦ ਆ, ਕਿਉਂਕਿ ਐਨ ਆਰ ਆਈ ਹਮੇਸ਼ਾ ਪੰਜਾਬ ਦੇ ਨਾਲ ਖੜੇ ਆ, ਤੇ ਇਸ ਮੁੱਦੇ ਤੇ ਵੀ ਸਾਨੂੰ ਉਮੀਦ ਆ ਵੀ ਸਾਡੀ ਜ਼ਰੂਰ ਗੱਲ ਸੁਣਨਗੇ ਤੇ ਆਪਣੀ ਡਿਊਟੀ ਨਿਭਾਉਣਗੇ, ਆਪਣੇ ਆਪਣੇ ਪਿੰਡਾਂ ਨੂੰ ਅਡਾਪਟ ਕਰਨਗੇ।
ਜੀ। ਜੀ। ਬਟਾਲੇ ਤੋਂ ਇੱਕ ਪਰਿਵਾਰ ਤੁਸੀਂ ਲੈ ਗਏ ਸੀ, ਮੇਰੇ ਖਿਆਲ ਨਾਲ ਪੰਜ ਮੈਂਬਰ ਸੀ ਉਹਦੇ ਤੇ ਐਮਐਲਏ ਸਾਡੇ ਵਿਧਾਇਕ ਅ, ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਉਸ ਪਰਿਵਾਰ ਦੇ ਥੋੜੇ ਹਾਲਾਤ ਬਾਰੇ ਥੋੜਾ ਦੱਸ ਦਿਓ।
ਬਿਲਕੁਲ ਵੀਰ ਜੀ, ਪਹਿਲਾਂ ਤਾਂ ਉਹਦੇ 'ਚ ਅਸੀਂ ਤਾਂ ਸਪੈਸ਼ਲੀ ਧੰਨਵਾਦ ਕਰਾਂਗੇ ਸ਼ੈਰੀ ਕਲਸੀ ਜੀ ਦਾ।
ਜੀ।
ਪਹਿਲੀ ਵਾਰ ਕਿਸੇ ਮੰਨ ਲਓ ਪੋਲੀਟੀਕਲ ਲੀਡਰ ਨੇ ਇਨੀਸ਼ੀਏਟਿਵ ਲਿਆ, ਉਹਨਾਂ ਦੀ ਨੌਲੇਜ ਨਹੀਂ ਸੀ। ਜਦੋਂ ਅਸੀਂ ਗਏ, ਘਰ ਦੇ ਵਿੱਚ ਇੱਕ ਬੱਚੀ ਪੱਚੀ ਸਾਲ ਦੀ ਪਈ, ਉਹਦੇ ਕੀੜੇ ਪਏ, ਲੱਤਾਂ ਗਲੀਆਂ ਹੋਈਆਂ ਸਾਰੀਆਂ, ਤੇ ਇੱਕ ਉਹਦੀ ਮਾਂ ਪਈ, ਉਹ ਪੈਰਾਲਾਈਜ਼ ਸੀ, ਚੱਲ ਨਹੀਂ ਸਕਦੀ ਸੀ, ਤੇ ਤਿੰਨ ਉਹਦੇ ਬੱਚੇ ਛੋਟੇ, ਦੋ, ਇੱਕ ਬੇਟਾ ਤੇ ਦੋ ਬੇਟੀਆਂ ਨਿੱਕੀਆਂ ਨਿੱਕੀਆਂ ਜਿਹੜੇ ਸਕੂਲੇ ਜਾਂਦੀਆਂ, ਤੇ ਚੌਥੀ ਬੇਟੀ ਕੰਮ ਕਰਦੀ, ਦਿਹਾੜੀ ਕਰਦੀ ਤੇ ਉਹਨਾਂ ਨੂੰ ਰੋਟੀ ਖਵਾਉਂਦੀ।
ਕਿਹੜੇ ਜੀ।
ਛੇ ਜਾਣੇ ਉਹ ਨਿੱਕੇ ਜਿਹੇ ਕਮਰੇ ਦੇ ਵਿੱਚ ਪਏ ਆਪਣੇ ਮਲ ਮੂਤਰ ਦੇ ਵਿੱਚ ਲੱਥ-ਪੱਥ ਗੰਦ ਖਾਈ ਜਾਂਦੇ ਸੀ। ਤੇ ਸਾਨੂੰ ਦੱਸਣ ਵਾਲੇ ਵੀਰ ਨੇ ਵੀਡੀਓ ਬਣਾ ਕੇ ਭੇਜੀ, ਦੱਸਿਆ, ਤੇ ਅਸੀਂ ਜਦੋਂ ਉੱਥੋਂ ਲੈਣ ਗਏ, ਉੱਥੇ ਮਹੱਲਾ ਖੜਾ ਸੀ, ਉੱਥੇ ਮਹੱਲੇ ਦਾ ਕਾਉਂਸਲਰ ਖੜਾ ਸੀ।
ਕਿਸੇ ਨੇ ਵੀ ਇਨੀਸ਼ੀਏਟਿਵ ਨਹੀਂ ਲਿਆ। ਸਾਰਿਆਂ ਨੂੰ ਪਤਾ ਸੀ ਵੀ ਬੱਚੇ ਇਸ ਹਾਲਾਤ ਦੇ ਵਿੱਚ ਰਹਿ ਰਹੇ ਆ।
ਜੀ
ਉਹਨਾਂ ਦੀਆਂ ਕਮੀਆਂ ਗਿਣਾਉਣ ਦੀ ਬਜਾਏ ਉਹਨਾਂ ਦੀ ਮਦਦ ਕਿਸੇ ਨੇ ਨਹੀਂ ਕੀਤੀ। ਤੇ ਅਸੀਂ ਉੱਥੋਂ ਲੈ ਕੇ ਆਏ ਰੈਸਕਿਊ ਕਰਕੇ। ਜਦੋਂ ਉਸ ਤੋਂ ਬਾਅਦ ਸ਼ੈਰੀ ਕਲਸੀ ਨੂੰ ਪਤਾ ਲੱਗਿਆ, ਉਹ ਮਗਰ ਆਏ ਸਾਡੇ ਘਰ ਤੱਕ, ਕਈ ਗੇੜੇ ਲਾ ਕੇ ਉਹਨਾਂ ਨੇ ਬੱਚਿਆਂ ਦੀ ਮਦਦ ਕੀਤੀ, ਉਹਨਾਂ ਦਾ ਘਰ ਵੀ ਰਿਪੇਅਰ ਕਰਾ ਕੇ ਦਿੱਤਾ। ਅੱਜ ਉਹ ਬੱਚੇ ਚੰਗੇ ਤਰੀਕੇ ਨਾਲ, ਉਹ ਵੱਡੀ ਬੱਚੀ ਜਿਹਦੇ ਕੀੜੇ ਪਏ ਸੀ, ਉਹ ਤਾਂ ਵਿਚਾਰੀ ਦੀ ਡੈਥ ਹੋ ਗਈ ਤੇ ਬਾਕੀ ਜਿਹੜੀ ਬੱਚੀ ਜੌਬ ਕਰਦੀ ਸੀਗੀ ਦਿਹਾੜੀ, ਉਹਨੂੰ ਜੌਬ ਮਿਲ ਗਈ ਆ।
ਜੀ।
ਛੋਟੀਆਂ ਦੋ ਬੱਚੀਆਂ, ਇੱਕ ਬੇਟਾ ਤੇ ਉਹਨਾਂ ਦੀ ਮਦਰ, ਚਾਰੋਂ ਬੱਚੇ ਸਾਡੇ ਕੋਲ ਰਹਿ ਰਹੇ ਆ। ਉਹਨਾਂ ਦਾ ਟ੍ਰੀਟਮੈਂਟ ਚੱਲਦਾ ਵਾ।
ਜੀ।
ਵਾਹਿਗੁਰੂ ਦੀ ਕਿਰਪਾ ਨਾਲ ਹੁਣ ਠੀਕ ਨੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਵਾਹਿ ਖਾਲਸਾ ਬਾਈ।
ਇਹ ਸਨ ਮਿੰਟੂ ਜੀ, ਇਹਨਾਂ ਨੇ ਆਪਣੇ ਸਾਰਾ ਦੱਸਿਆ ਜਿਸ ਤਰ੍ਹਾਂ ਪੰਜਾਬ ਦੀ ਤਰਾਸਦੀ ਹੈ ਕਿ ਮਾਂ-ਬਾਪ ਨੂੰ ਬੇਸਹਾਰਾ ਕਰ ਦਿੰਦੇ ਨੇ। ਜੋ ਵੀ ਨੇ, ਬੜੇ ਲੰਬੇ ਸਮੇਂ ਤੋਂ ਸੇਵਾਵਾਂ ਦੇ ਰਹੇ ਨੇ। ਪ੍ਰਮਾਤਮਾ ਇਹਨਾਂ ਨੂੰ ਹੋਰ ਬਲ ਬਖਸ਼ੇ। ਮੈਲਬਨ ਤੋਂ ਆਜ਼ਾਦ ਸ਼ਰਮਾ ਦੀ ਰਿਪੋਰਟ, TargetPost.